ਸਰੋਂ ਦਾ ਤੇਲ ਪਾਵਾਂਗੇ।
ਕੀ ਬਣਾਉਣ ਲੱਗੇ ਹੋ ਜੀ ਅੱਜ?
ਆਂਡਾ ਤਰੀ। ਸੁਣਦੀ ਆਵਾਜ਼? ਤੇਲ ਆਪਣਾ ਗਰਮ ਹੋ ਚੁੱਕਿਆ, ਹੁਣ ਆਪਾਂ ਪਾਵਾਂਗੇ ਥੋੜਾ ਜਿਹਾ ਜੀਰਾ, ਲਸਣ ਦਾ ਪੇਸਟ, ਅਦਰਕ ਦਾ ਪੇਸਟ, ਹਰੀ ਮਿਰਚ ਦਾ ਪੇਸਟ, ਪਿਆਜ਼ ਦਾ ਪੇਸਟ। ਹੁਣ ਆਪਾਂ ਇਹ ਪਾਵਾਂਗੇ। ਪਿਆਜ਼ ਆਪਣੇ ਭੁੰਨੇ ਗਏ, ਹੁਣ ਆਪਾਂ ਪਾਵਾਂਗੇ ਟਮਾਟਰਾਂ ਦੀ ਪਿਊਰੀ। ਹੁਣ ਆਪਾਂ ਪਾਵਾਂਗੇ ਮਸਾਲੇ। ਇੱਕ ਚਮਚੀ ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਨਮਕ ਸਵਾਦ ਅਨੁਸਾਰ, ਥੋੜਾ ਮਸਾਲਾ, ਗਰਮ ਮਸਾਲਾ, ਥੋੜੀ ਦੇਗੀ ਮਿਰਚ, ਇੱਕ ਚਮਚ ਦੇਗੀ ਮਿਰਚ। ਜਦੋਂ ਆਪਣਾ ਮਸਾਲਾ ਸਾਰਾ ਤੇਲ ਛੱਡ ਜਾਣਗੇ ਮਸਾਲੇ, ਫਿਰ ਥੋੜਾ ਪਾਣੀ ਪਾਵਾਂਗੇ। ਹੁਣ ਆਪਣਾ ਮਸਾਲਾ ਤੇਲ ਛੱਡ ਗਏ ਮਸਾਲੇ ਸਾਰੇ। ਹੁਣ ਆਪਾਂ ਬਣਾਵਾਂਗੇ ਤਰੀ ਹਿਸਾਬ ਨਾਲ, ਜਿੰਨੀ ਕੁ ਆਪਾਂ ਨੂੰ ਚਾਹੀਦੀ ਆ, ਜਿੰਨੀ ਆਪਾਂ ਨੂੰ ਲੋੜ ਆ। ਥੋੜਾ ਪਾਣੀ ਪਾਵਾਂਗੇ। ਹੁਣ ਆਪਣੀ ਤਰੀ ਪੱਕ ਚੁੱਕੀ ਹੈ, ਹੁਣ ਆਪਾਂ ਪਾਵਾਂਗੇ ਆਂਡੇ। ਹਾਂਜੀ, ਆਪਣੀ ਇਹ ਆਂਡਾ ਆਂਡਾ ਤਰੀ ਆਪਣੀ ਤਿਆਰ ਹੈ ਜੀ। ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਆ ਤਾਂ ਚੈਨਲ ਨਾਲ ਜੁੜੋ, ਸਾਨੂੰ ਲਾਈਕ ਕਰੋ, ਕਮੈਂਟ ਕਰੋ।
ਹਾਂ।